ਹਾਂਜੀ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਿਓ। ਧੰਨਵਾਦ। ਧੀ ਪੁੱਤਰ ਰੋ ਰੋ ਕਹਿੰਦੇ ਨੇ, ਬਾਪੂ ਜੀ ਜ਼ਹਿਰ ਲਿਆਵੀਂ ਨਾ, ਤੂੰ ਖਾਵੇਂਗਾ ਅਸੀਂ ਮਰ ਜਾਂਗੇ, ਨਸ਼ਿਆਂ ਦੇ ਨੇੜੇ ਜਾਵੀਂ ਨਾ।
ਮੁੱਕ ਗਈ ਵੀ ਡੱਬੀ ਚੋ ਯਾਰ।
ਕਿਸੇ ਨੇ ਨਹੀਂ ਦੇਖਿਆ ਮੈਨੂੰ ਡਿੱਗਦੇ ਨੂੰ, ਚੱਲ ਉੱਠ ਖੜਨਾ।
ਐ ਤਾਂ ਤੂੰ ਕਿੱਧਰ ਡਿੱਗ ਦੇਗਾ ਤੂੰ, ਤੈਨੂੰ ਮੈਂ ਡਿੱਗਣ ਨਹੀਂ ਦਿੰਦਾ। ਆ ਤੂੰ ਮੇਰਾ ਬੁੱਲ ਖਿੱਚਦੇ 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 ਖਿੱਚਦੇ। ਤੇਰਾ ਫਾਹਾ ਵੱਢਣਾ ਪਊਗਾ, ਫਾਹਾ ਤੇਰਾ ਵੱਢਣਾ ਪਊਗਾ। ਚੱਲ ਕਬਾੜੀਏ ਤੇ ਉਤਰਦਾ ਨਹੀਂ ਪਰ ਫਿਰ ਚੱਲ ਤੱਕ ਕਬਾੜੀਏ ਤੇ ਚੱਲ। ਬਾਬੂ ਜੀ,
ਹਾਂਜੀ ਦੱਸੋ।
ਬਾਬੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਮੈਂ ਸਾਈਕਲ ਵੇਚਣਾ ਜੀ।
ਕਿਉਂ, ਕੀ ਕਰਨਾ?
ਮੈਂ ਕੋਲ ਮਰਜ਼ੀ ਕਰਾਂ, ਸਾਈਕਲ ਦੱਸ ਕਿੰਨੇ ਪੈਸੇ ਨੇ ਦੇ ਸਾਈਕਲ?
ਕਿੰਨੇ ਪੈਸੇ ਚਾਹੀਦੇ ਤੈਨੂੰ?
ਮੈਨੂੰ ਪੰਜ ਸੌ ਰੁਪਇਆ ਦੇ ਦਿਓ ਜੀ।
ਪੰਜ ਸੌ ਰੁਪਈਆ।
ਆਹ ਦੇਖੋ, ਆਹ ਦੇਖੋ, ਆਹ ਦੇਖੋ,
ਦੇਖਾਂ ਬ੍ਰੇਕ ਬਰੂਕ ਵਧੀਆ ਕੰਮ ਕਰਦੇ ਆ। ਬ੍ਰੇਕ ਦਾ ਤੇ ਟੁੱਟੀ ਤੋੜੀ ਬੈਠਾ ਤੂੰ, ਬ੍ਰੇਕ ਦਾ ਹੈ ਨਹੀਂਗਾ ਇੱਕ।
ਮੈਨੂੰ ਪੰਜ ਸੌ ਰੁਪਇਆ ਦੇ ਦਿਓ ਜੀ।
ਆ ਦੇ ਇਹਨੂੰ ਪੰਜ ਸੌ ਰੁਪਈਆ।
ਹਾਂ, ਆਹ ਵੀ ਲਓ, ਆਰੀ ਵੀ ਲੈ ਜਾਓ ਜੀ।
ਸਾਈਕਲ ਖੜਾ ਅੰਦਰ। ਆਰੀ ਅਸੀਂ ਕੀ ਕਰਨੀ ਆ? ਆਰੀ ਤੂੰ ਰੱਖ
ਆ ਆ ਵੀਹ ਰੁਪਏ ਆਰੀ ਦੇ ਦਿਓ।
ਜਾਂ ਦੇ ਪੰਜ ਸੌ ਰੁਪਈਆ, ਦੇ ਪੰਜ ਸੌ ਰੁਪਈਆ ਉਧਰ ਉਹਨੂੰ। ਇਹ ਆ ਲੈ ਆਰੀ ਫੜਾ ਜਾ ਹੁਣ, ਵੀਹ ਰੁਪਈਏ ਦਿੱਤੇ ਆ ਵੱਧ। ਆ ਰੱਖ ਵੀ ਮੁੰਡਿਆ।
ਚੱਲ ਫਿਰ ਹੁਣ ਚੰਗਾ ਬਾਬੂ ਜੀ, ਫਿਰ ਫੇਰ ਆਉਂਗਾ ਮੈਂ ਲੈਣ।
ਚੰਗਾ ਚੰਗਾ। ਬੜਾ ਟਾਈਮ ਨਹੀਂ ਕੱਟਦਾ ਇਹ, ਮਰੂਗਾ ਜਲਦੀ ਦੇਖੀ, ਇੱਕ ਅੱਧੇ ਦਿਨ ਚ ਮਰੂਗਾ।
ਉਹ ਕੀ ਗਿਆ ਬਾਬੂ ਜੀ?
ਕੁਛ ਨਹੀਂ ਕੁਛ ਨਹੀਂ, ਉਹ ਅਸੀਂ ਗੱਲ ਕਰਦੇ ਸੀ ਆਪਸ ਚ।
ਕੋਈ ਨੀ, ਆਉਣਾ ਮੁੜ ਕੇ, ਮੈਂ ਲਾਇਆ ਮੈਂ ਸਮਾਨ, ਫਿਰ ਤੈਨੂੰ ਦੱਸੂਗਾ ਤੈਨੂੰ ਮੈਂ। ਹਾਂ, ਸੁਣਦਾ ਸਾਰਾ, ਅਜੇ ਥੋੜਾ ਘੱਟ ਸੁਣਦਾ ਗਾ।
ਕੋਈ ਨਹੀਂ ਕੋਈ ਨਹੀਂ, ਜਾ ਆ।
ਆਹੋ।
ਦੇਖ ਲਾ ਉਹ ਸਾਲਾ ਬੋਲਾ ਆ, ਸੁਣਦਾ ਕੁਛ ਸੁਣਦਾ ਸਾਰਿਆਂ ਨੂੰ ਦੂਰੋਂ ਸੁਣ ਲੈਂਦਾ, ਦੇਖ ਲਾ।
ਵੇ ਤੁਸੀਂ ਕਿਉਂ ਲੜਦੇ ਹੋ? ਕੀ ਹੋਇਆ ਤੈਨੂੰ? ਕਿਉਂ ਲੜਦਾ ਤੂੰ? ਕੀ ਹੋਇਆ ਤੈਨੂੰ? ਹੈਂ? ਚਲੋ ਵੇ ਨਿਕਲ ਬਾਹਰ, ਚਲੋ ਫਿਰ। ਜੇ ਫੜਾ ਦੇ ਉਰੇ, ਫੜਾ ਦੇ, ਫੜਾ ਦੇ, ਚਲੋ ਵੇ ਨਿਕਲ ਬਾਹਰ, ਚਲੋ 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 ਦੇ ਚਲੋ ਤੇ ਚਲੋ ਕਰ ਇਧਰ। ਉਹੀ ਕੁੱਟਦਾ ਰਹਿਣਾ ਉਹਨੂੰ ਸਾਰਾ ਦਿਨ। ਹਾਂ, ਬੰਦਾ ਇਹ ਕੰਮ ਕਰ ਲਿਆ ਕਰ। ਚੱਲ ਫਿਰ, ਕੀ ਲੈਣਾ ਪੈਸਾ ਦੇ ਚੱਲ। ਆਏ ਹਾਏ, ਕੰਜਰਾ ਮੈਨੂੰ
ਨੀ ਮਾਂ ਠੀਕ ਆ ਤੂੰ?
ਹਾਏ ਹਾਏ ਹਾਏ, ਠੀਕ ਆ।
ਮਾਂ ਠੀਕ ਆ?
ਨਹੀਂ ਜੀ, ਪੈਸੇ ਲੈ ਗਿਆ ਕੱਢ ਕੇ, ਲੈ ਗਿਆ ਖੋ ਕੇ ਪੈਸੇ।
ਹਾਏ, ਪੈਸੇ ਲੈ ਗਿਆ, ਖੋ ਕੇ ਲੈ ਗਿਆ ਮਾਂ।
ਹਾਏ ਹਾਏ, ਕੀ ਕਰੀਏ,
ਹਾਏ ਮਾਂ, ਪੈਸੇ ਸਾਰੇ ਲੈ ਗਿਆ ਮੇਥੋਂ ਖੋ ਕੇ। ਕੰਜਰ ਕੰਮ ਨੀ ਕਰਦਾ, ਕਾਰ ਨੀ ਕਰਦਾ, ਵਿਹਲਾ ਪਤਾ ਨੀ ਕੀ ਝੁਲਸਦਾ ਹੈ ਜਾ।
ਕੀ ਕਰੀਏ? ਤੂੰ ਇਹੋ ਜਿਹੇ ਕਿੱਥੇ ਰੱਖਦੀ ਸੀ ਪੈਸੇ? ਤੂੰ ਮੈਨੂੰ ਫੜਾ ਦਿੰਦੀ।
ਨੀ ਮਾਂ, ਤੇਰੇ ਤਾਂ ਕੰਨ ਵੀ ਲੈ ਗਿਆ ਪੱਟ ਕੇ, ਲਹੂ ਨਿਕਲੀ ਜਾਂਦਾਗਾ। ਹਾਏ ਨੀ ਕੁੱਤਾ ਕੰਜਰ ਨਸ਼ੇੜੀ ਹਰਾਮਜ਼ਾਦਾ।
ਹਾਏ ਨੀ ਮੈਂ ਮਰ ਨੀ ਮੈਂ ਮਰ ਜਾ।
ਹਾਏ ਨੀ ਮਾਂ, ਇਹਦਾ ਕੀ ਬਣੂਗਾ?
ਹਾਏ, ਉਂਗਲਾਂ ਲਿਬੜ ਗਈਆਂ ਨੇ ਖੂਨ ਆ ਦੇ ਲੈ ਕਿਵੇਂ ਡੁੱਲਿਆ ਖੂਨ ਮੇਰਾ।
ਇਹ ਤਾਂ ਕੋਈ ਕੰਮ ਨੀ ਕਰਦਾ, ਧੰਦਾ ਨੀ ਕਰਦਾ,
ਨੀ ਮੈਨੂੰ ਪਾਣੀ ਤਾਂ ਦੇ ਦੋ ਕੋਈ। ਦੇ ਲੋ ਨਸ਼ੇ ਵਾਲਿਆਂ ਦਾ ਕੀ ਹਾਲ ਆ। ਨੀ ਸਾਡੇ ਮੁੰਡੇ ਦਾ, ਇਹ ਨਸ਼ੇ ਵਾਲੇ ਦਾ ਪੈਸੇ ਲੈ ਗਿਆ ਖੋਹ ਕੇ, ਨਾਲੇ ਨਾਲੇ ਆ ਦੇ ਲਾ ਬਾ ਮੇਰੀਆਂ ਵਾਲੀਆਂ ਲੈ ਗਿਆ ਪੱਟ ਕੇ, ਨਾਲੇ ਆ ਖੂਨ ਕੱਢ ਗਿਆ ਮੇਰੇ ਕੰਨਾਂ ਚੋਂ।
ਇਹ ਤਾਂ ਮਰੂਗਾ ਮਾਂ। ਹਾਏ ਹਾਏ ਨੀ ਮਾਂ, ਹੁਣ ਇਹ ਤਾਂ ਬਾਹਲਾ ਨਿਕਲ ਹੀ ਜਾਂਦਾ।
ਪਾਣੀ ਤਾਂ ਦੇ ਦੋ ਘੁੱਟ, ਪਾਣੀ ਦੇ ਦੇ, ਪਾਣੀ ਦੇ ਦੇ।
ਲਿਆਉਂਦੇ ਆ ਪਾਣੀ, ਲਿਆਉਂਦੇ ਆ।
ਨੀ ਮੇਰੇ ਕੰਨਾਂ ਚੋਂ ਖੂਨ ਨਿਕਲੀ ਜਾਂਦਾ, ਪਾਣੀ ਦੇ ਦੇ।
ਨੀ ਮਾਂ ਉੱਠ ਖੜ, ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ, ਡਾਕਟਰ ਦੇ ਲੈ ਕੇ ਚੱਲਾਂ। ਹੋਰ ਮਾਂ ਠੀਕ ਆ ਹੁਣ ਤੂੰ?
ਠੀਕ ਆ ਨੀ ਕਾਹਦੀ
ਖੜੀ ਹੋ ਜਾ, ਦਵਾਈ ਦਵਾ ਕੇ ਲਿਆਉਂਦੇ ਆ ਡਾਕਟਰ ਦੇ। ਆਏ ਮਾਂ,
ਠੀਕ ਆ ਨੀ ਕਾਹਦੀ ਠੀਕ ਆ, ਕਰੀ ਜਾਂਦਾ ਇਹ ਠੀਕ ਕਰਦਾ ਇਹ, ਕੀ ਕਰੀਏ, ਇਹਨੇ ਬਹੁਤ ਠੀਕ ਕਰਤਾ ਕਰਤਾ ਠੀਕ।
ਬਹਿ ਜਾ ਮਾਂ, ਉਰੇ ਬਹਿ ਜਾ, ਬਹਿ ਜਾ।
ਹਾਏ ਹਾਏ, ਕਰਤਾ ਬਹੁਤ ਠੀਕ।
ਮਾਂ ਦਵਾਈ ਦਵਾ ਕੇ ਲਿਆਵਾਂ ਹੈਂ?
ਇਹਦੇ ਨਾਲ ਲਿਆਵੇਂਗੀ ਪੈਸੇ ਜੀ, ਜਿਹੜੇ ਪੰਜ ਚਾਰ ਸੌ ਰੁਪਇਆ ਉਹ ਲੈ ਗਿਆ ਕੱਢ ਕੇ, ਕੀ ਕਰਾਂਗੇ? ਨੀ ਇਹਨੇ ਤਾਂ ਮੈਨੂੰ ਬੜਾ ਔਖਾ ਕਰਤਾ, ਕੀ ਕਰਾਂ ਮੈਂ? ਹਾਏ, ਨਸ਼ਾ ਲੈ ਗਿਆ ਸਾਰਾ ਕੱਢ ਕੇ ਪੈਸਾ ਜਿਹੜਾ ਹੈਗਾ ਸੀ, ਜਿਹੜੇ ਦੋ ਰੁਪਏ ਸੀ ਉਹ ਲੈ ਗਿਆ। ਪੁੱਤ ਕਾਹਦੇ ਨਾਲ ਲੈ ਕੇ ਜਾਏਗੀ ਮੈਨੂੰ ਡਾਕਟਰ ਦੇ? ਪੈਸਾ ਤਾਂ ਕੋਈ ਕੋਲ ਨਹੀਂ ਹੈਗਾ, ਜਿਹੜਾ ਪੰਜ ਚਾਰ ਸੌ ਸੀ ਉਹ ਲੈ ਗਿਆ। ਕੋਈ ਨਾ ਨੀ, ਮੈਂ ਤਾਂ ਬਾਹਲੀ ਔਖੀ ਕਰਤੀ ਇਹ ਮੁੰਡੇ ਨੇ।
ਮਾਂ
ਪਹਿਲਾਂ ਇਹਦਾ ਪਿਓ ਐਂ ਕਰਦਾ ਸੀ, ਹੁਣ ਇਹ ਲੱਗ ਗਿਆ ਐਂ ਕਰਨ। ਮੈਂ ਤਾਂ ਮਸਾਂ ਆਪਦੀ ਜ਼ਿੰਦਗੀ ਕੱਢੀ ਸੀ, ਮਸਾਂ ਪਾਲੇ ਸੀ। ਇਹ ਜਮੀ ਨੀ ਗੌਗਾ ਕਰਦਾ। ਪੁੱਤ ਮੈਂ ਕੀ ਕਰਾਂ, ਨਸ਼ੇ ਵਾਲਿਆਂ ਦਾ ਹਾਲ ਹੋਇਆ ਪਿਆ। ਹਾਏ ਵੇ ਮੈਂ ਕਿੱਧਰ ਨੂੰ ਜਾਵਾਂ, ਮੇਰੀ ਕੋਈ ਨੀ ਸੁਣਦਾ।
ਮੈਂ ਕਿੱਥੇ ਜਾ ਕੇ ਰੋਵਾਂ? ਕੋਈ ਨਹੀਂ ਸੁਣਦਾ।
ਕੋਈ ਨਾ ਮਾਂ, ਮੈਂ ਹੈਗੀ ਹੈਗੀ।
ਮੈਂ ਹੈਗੀ ਆ ਪੁੱਤ, ਤੂੰ ਕਿੱਧਰ ਕੀ ਕੀ ਕਰ ਦੇਂਗੀ ਤੂੰ?
ਕੋਈ ਨੀ। ਕੋਈ ਨੀ।
ਇਹ ਪੁੱਤਾਂ ਨਾਲ ਹੀ ਸਭ ਕੁਝ ਹੁੰਦਾ, ਪੁੱਤ ਨਹੀਂ ਕਰਦਾ ਜਦੋਂ ਤੂੰ ਕੀ ਕਰੇਂਗੀ? ਤੂੰ ਕਿੱਥੇ ਕਿੱਥੇ ਕਰੇਂਗੀ ਫਿਰ? ਆ ਕੇ ਇਹ ਮੇਰੀ ਜ਼ਿੰਦਗੀ ਖਰਾਬ ਕਰੀ ਸੀ, ਇਹਨੂੰ ਮਸਾਂ ਪਾਲਿਆ ਸੀ। ਹੁਣ ਮੇਰੇ ਬੰਨੀ ਨਹੀਂ ਦੇਖਣਾ ਤੇ ਇਹਨਾਂ ਬੰਨੀ ਤਾਂ ਦੇਖ ਲਿਆ ਆਪਦੀ ਲਾਤ ਬੰਨੀ। ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ? ਹੈਂ, ਨਸ਼ਿਆਂ ਦੀ ਐ ਨਹੀਂ ਦੇਖਦਾ, ਮੇਰੇ ਪਿਓ ਨੇ ਨਸ਼ੇ ਦੀ ਜ਼ਿੰਦਗੀ ਗਾਲੀ ਸੀ, ਆਪ ਪਿਓ ਹੀ ਲੱਛਣ ਲੱਗ ਗਿਆ ਕਰਨ। ਆ ਜਵਾਕਾਂ ਨਹੀਂ ਤਾਂ ਦੇਖ ਲਿਆ ਆਪਦਿਆਂ ਬੰਨੀ। ਮੈਂ ਕੀ ਕਰਾਂ?
ਉਹ ਲਾ ਦੇ ਹੋਰ, ਨਜ਼ਾਰਾ ਜਿਹਾ ਆਉਣ ਲੱਗ ਗਿਆ, ਨਜ਼ਾਰਾ ਆਉਣ ਲੱਗ ਗਿਆ।
ਓਏ ਲਾਉਣਾ ਲਾਉਣਾ ਖਰਚਾ। ਹੋਰ ਨਾ ਟੱਪ ਜੀ।
ਚੱਲ ਚੱਲ, ਹੁਣ ਚੱਲਦੇ ਆ ਬੁਲਾਰੇ ਕੋਲੇ, ਆਹ ਦੱਸਦੇ ਆ।
ਚੱਲ
ਮੈਨੂੰ ਕਹਿੰਦਾ ਮਰੂਗਾ ਬੰਦਾ ਬਣਾ ਕੇ ਮੇਰੇ ਨਾਲ ਚੱਲ ਆ ਜਾ।
ਚੱਲ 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 ਚੱਲ।
ਚੱਲ ਨਾਲ ਚੱਲਦੇ ਆ, ਚੱਲ ਬਸ ਫਿਰ ਚੱਲਦੇ ਆ।
ਚੱਕ ਲੈ ਕੇ।